ਹਾਂਜੀ।
ਹਾਂਜੀ, ਸੋ ਇਹ ਦੇਖੋ, ਜਿਹੜਾ ਸਾਡਾ ਗ੍ਰਸਤ ਜੀਵਨ ਵੀ ਹੈ ਨਾ, ਇਹ ਮਤਲਬ ਬਹੁਤ ਜੁੜਿਆ ਹੋਇਆ। ਫਿਰ ਥੀਏਟਰ ਡਿਪਾਰਟਮੈਂਟ ਜਿਹੜਾ ਪਟਿਆਲਾ ਹੈ, ਇਹ ਤੋਂ ਬਾਅਦ ਯਾਰ ਮੈਂ ਜਦੋਂ ਆਪਣੀਆਂ ਪ੍ਰੋਫੈਸ਼ਨ ਨਾਲ ਇਹ ਸਾਰੀਆਂ ਚੀਜ਼ਾਂ ਜੁੜੀਆਂ। ਥੀਏਟਰ ਡਿਪਾਰਟਮੈਂਟ 'ਚੋਂ ਹੁਣ ਅਸੀਂ ਪਾਸ ਆਊਟ ਕਰ ਲਏ ਆ। ਪੰਡਤ ਜੀ ਵੀ ਤੁਹਾਡੇ ਜੀਵਨ ਦਾ ਹਿੱਸਾ ਨੇ, ਜਿਵੇਂ ਆਪਾਂ ਗੱਲ ਹੋਈ ਹੈ। ਤੇ ਸਾਡੇ ਮੈਂ ਜੂਨੀਅਰ ਕਲਾਸ ਦੇ ਵਿੱਚ ਇੱਕ ਲੜਕੀ ਆਈ ਅੰਜੂ, ਹੈ ਜੀ, ਹੱਥ 'ਚ ਉਹਦੇ ਮਜਾਜ ਦੀ ਕਿਤਾਬ ਹੈ, ਹਨਾ, ਤੇ ਇੱਕ ਕਿਤਾਬ ਹੋਰ ਹੈ ਸ਼ਾਇਦ ਤਲਖੀਆਂ ਸੀ ਸਾਹਿਰ ਦੀ, ਹਨਾ। ਤੇ ਨੈਚੁਰਲੀ ਉਹਦਾ ਜਦੋਂ ਧਿਆਨ ਜਾਣਾ ਸੀਗਾ, ਉਹਦੇ ਨਾਲ ਫਿਰ ਥੋੜਾ ਹੋ ਗਿਆ। ਤੇ ਅੰਜੂ ਦੇ ਨਾਲ ਫਿਰ ਉਹਦੇ ਘਰੇ ਆਣਾ ਸ਼ੁਰੂ ਹੋਏ। ਤੇ ਫਿਰ ਕੁਸਮ ਜਿਹੜੀ ਹੈ, ਜਿਹੜੀ ਅੰਜੂ ਦੀ ਬੜੀ ਸਿਸਟਰ ਹੈ, ਵੀ ਉਹਦੇ ਨਾਲ ਫਿਰ ਉੱਥੇ ਮੁਲਾਕਾਤ ਹੁੰਦੀ। ਤੇ ਜਿਹੜਾ ਫਿਰ ਅਸੀਂ ਕੁਝ ਸਾਲ ਬਾਅਦ, 3 ਸਾਲ ਬਾਅਦ ਜਾਂ 4 ਸਾਲ ਬਾਅਦ ਜਾਂ 3 ਸਾਲ ਬਾਅਦ ਜਿਹੜਾ ਹੈ, ਉਹ ਅਸੀਂ ਸ਼ਾਦੀ ਵਾਲਾ ਜਿਹੜਾ ਸਾਡਾ ਜਿਹੜਾ ਉਹ ਸਿਲਸਿਲਾ ਹੈ, ਫਿਰ ਉਹ ਇਸ ਤਰੀਕੇ ਨਾਲ ਸ਼ੁਰੂ ਹੋਇਆ। ਹੁਣ ਜਦੋਂ ਤੁਸੀਂ ਸ਼ਾਦੀ 'ਚ ਆ ਗਏ ਆ ਤੇ ਹੁਣ ਤੁਸੀਂ ਉਹ ਕਰਨਾ ਹੈ, ਲਿਖਣ ਦਾ ਤੁਹਾਡੇ ਕੋਲ ਪਹਿਲੋਂ ਹੈ, ਹੋਰ ਤੁਸੀਂ ਕੁਝ ਮਤਲਬ ਕਦੀ ਜ਼ਿੰਦਗੀ 'ਚ ਟਰਾਈ ਨਹੀਂ ਕੀਤਾ, ਤੇ ਫਿਰ ਤੁਹਾਡੇ ਕੋਲ ਕੀ ਮਾਧਿਅਮ ਹੈ? ਫਿਰ ਲਿਖਣ ਦੇ ਲਈ ਮੈਂ ਪਹਿਲੀ ਵਾਰ ਪ੍ਰੋਫੈਸ਼ਨਲੀ, ਸੈਮੂਅਲ ਸੀ ਨਾਲ ਸਾਡੇ, ਮਤਲਬ ਕਲਾਸ ਫੈਲੋ ਸੀਗਾ, ਤੇ ਨਾਟਕ ਲਿਖਣੇ ਸ਼ੁਰੂ ਕੀਤੇ, ਰੇਡੀਓ ਲਈ ਨਾਟਕ ਲਿਖਣੇ ਸ਼ੁਰੂ ਕੀਤੇ। ਰੇਡੀਓ ਲਈ ਤੇ ਮੈਂ ਦਰਜਨਾਂ ਦਰਜਨਾਂ ਦੀ ਗਿਣਤੀ 'ਚ ਨਾਟਕ ਲਿਖਣੇ ਸ਼ੁਰੂ ਕੀਤੇ। ਤੇ ਇਸੇ ਤਰੀਕੇ ਨਾਲ ਫਿਰ ਕਿਉਂਕਿ ਸੈਮੂਅਲ ਤੇ ਨਾਟਕ ਕਰਦਾ ਸੀਗਾ ਤੇ ਉਹਦੇ ਲਈ ਮੈਂ ਨਾਟਕ ਲਿਖਦਾ ਸੀ। ਪਹਿਲਾ ਨਾਟਕ ਜੇ ਤੱਕ ਹੁਣ ਮੈਨੂੰ ਯਾਦ ਆਉਂਦਾ, ਰੇਡੀਓ ਨਾਟਕਾਂ ਤੋਂ ਇਲਾਵਾ, ਹਨਾ, ਉਹ ਨਾਟਕਾਂ ਦਾ ਵੀ ਹਾਲਾਂਕਿ ਹੁਣ ਬਹੁਤ ਵੱਡਾ ਰੋਲ ਆ, ਕਿਉਂਕਿ ਉਹ ਨਾਟਕ ਜਿਹੜੇ ਰੇਡੀਓ ਦੇ ਨਾਟਕ ਸੀ ਨਾ, ਜਿਹੜਾ ਕੋਈ ਉਹ ਫਸਟ ਆ ਜਾਂਦੇ ਸੀ ਜਾਂ ਕੁਝ ਇਦਾਂ ਹੋ ਜਾਂਦਾ ਸੀਗਾ ਉਹਨਾਂ ਕੇ, ਤੇ ਉਹ 15-16 ਲੈਂਗੁਏਜ ਹਿੰਦੁਸਤਾਨ ਭਰ ਦੀਆਂ 'ਚ ਟਰਾਂਸਲੇਟ ਹੁੰਦੇ ਸੀ। ਉਹ ਕਈ ਵਾਰੀ ਮੇਰੇ ਉਹ ਨਾਟਕ ਫਿਰ ਹਿੰਦੁਸਤਾਨ 'ਚ ਇੱਦਾਂ ਟਰਾਂਸਲੇਟ ਹੋ ਕੇ ਗਏ। ਤੇ ਪਹਿਲਾ ਨਾਟਕ ਜਿਹੜਾ ਪੰਜਾਬੀ ਦਾ ਪਹਿਲਾ ਸੋਲੋ ਨਾਟਕ ਹੈ, ਜਿਹਨੂੰ ਇੱਕੋ ਐਕਟਰ ਕਰਦਾ ਹੈ, ਉਹ ਹੈ ਜੂਠ, ਜਿਹਦੇ ਹੁਣ ਤੱਕ ਮੇਰਾ ਖਿਆਲ ਜਿਹੜਾ ਹੈ ਕਿ 27, 25, 27 ਸਾਲ ਤੋਂ ਖੇਡਿਆ ਜਾ ਰਿਹਾ, ਤੇ ਮੈਨੂੰ ਲੱਗਦਾ ਸੈਂਕੜਿਆਂ ਦੀ ਗਿਣਤੀ 'ਚ, ਜੇ ਹਜ਼ਾਰ ਨਹੀਂ ਪਹੁੰਚੇ ਹੋਣੇ ਹਜੇ ਤੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹਦੇ ਪੰਜਾਬ ਦੇ ਵਿੱਚ ਜਿਹੜਾ ਹੈਗਾ, ਔਰ ਪੰਜਾਬ ਤੋਂ ਬਾਹਰ ਦਿੱਲੀ 'ਚ, ਈਵਨ ਸ਼ਾਇਦ ਸੈਮੂਅਲ ਦਾ ਕੈਨੇਡਾ ਜਾਂ ਨਿਊਜ਼ੀਲੈਂਡ ਜਾਂ ਕਿਤੇ ਹੋਰ ਕਈ ਜਗ੍ਹਾ ਦੇ ਉੱਤੇ ਵੀ ਕਰਕੇ ਆਇਆ। ਅੱਜ ਸਾਡੇ ਡਾਕਟਰ ਸਾਹਿਬ ਨੇ ਅੰਮ੍ਰਿਤਸਰ ਦੇ, ਹਾਂਜੀ, ਉਹ ਵੀ ਉਹ ਜੂਠ ਨਾਟਕ ਕਰ ਰਹੇ ਨੇ। ਹੁਣ ਉਹ ਛਪ ਵੀ ਗਿਆ, ਪ੍ਰੀਤੀ ਉਹਨਾਂ ਨੇ, Autumn Art ਵਾਲਿਆਂ ਨੇ ਉਹ ਨਾਟਕ ਛਾਪਿਆ। ਤੋ ਪੰਜਾਬੀ ਦਾ ਪਹਿਲਾ ਉਹ ਨਾਟਕ ਸੀ।
ਸੋਲੋ ਨਾਟਕ।
ਸੋਲੋ ਨਾਟਕ। ਬਾਅਦ ਦੇ ਵਿੱਚ ਸੰਗੀਤਾ ਰਾਣੇ ਉਹਨਾਂ ਨੇ ਜੋ ਸੋਲੋ ਨਾਟਕ ਕੀਤੇ, ਉਸ ਤੋਂ ਥੋੜਾ ਕੋਈ 2 ਸਾਲ 3 ਸਾਲ ਬਾਅਦ ਉਹ ਨਾਟਕ ਆਣੇ ਸ਼ੁਰੂ ਹੁੰਦੇ। ਤੇ ਫਿਰ ਮੈਨੂੰ ਇਹ ਲੱਗਿਆ ਕਿ ਮੈਂ ਸੀਰੀਅਸਲੀ ਵੀ ਜੋ ਮੇਰਾ ਲਿਖਣਾ ਹੈ, ਹਨਾ, ਇੱਕ ਤਾਂ ਰੇਡੀਓ ਤੋਂ ਥੋੜੇ ਪੈਸੇ ਵੀ ਮਿਲ ਜਾਂਦੇ ਸੀ, ਥੋੜੇ ਪੈਸੇ ਸੀ, ਲੇਕਿਨ ਉਸ ਵੇਲੇ ਹੁਣ ਕੋਈ ਜੌਬ ਤਾਂ ਕੋਈ ਕਰਨੇ ਨਹੀਂ, ਜੌਬ ਕਰਨ ਦਾ ਮੇਰਾ ਕੋਈ ਇਰਾਦਾ ਵੀ ਨਹੀਂ ਸੀਗਾ। ਪਰ ਹੁਣ ਤੁਸੀਂ ਵਿਆਹ ਵੀ ਕਰ ਲਿਆ ਹੋ, ਠੀਕ ਹੈ, ਵੀ ਕੁਸਮ ਜੌਬ ਸੀ, ਇਸ ਕਰਕੇ ਮੈਨੂੰ ਕਦੀ ਉਸ ਕਿਸਮ ਦਾ ਪ੍ਰੈਸ਼ਰ ਨਹੀਂ ਫੇਸ ਕਰਨਾ ਪਿਆ, ਪਰ ਫਿਰ ਵੀ।
ਕਿਹੜੇ ਸੈਕਟਰ 'ਚ ਸੀ ਇਹਨਾਂ ਦੀ ਜੌਬ, ਤੁਹਾਡੀ ਵਾਈਫ ਦੀ?
ਇਹ ਰੇਲਵੇ 'ਚ, ਰੇਲਵੇ ਦਾ ਪ੍ਰੋਜੈਕਟ ਹੈ ਇੱਥੇ ਪਟਿਆਲੇ ਦੇ ਵਿੱਚ, DCW ਕਹਿੰਦੇ ਸੀ ਉਦੋਂ ਉਹਨੂੰ, ਉਹਦੇ ਵਿੱਚ ਇਹ ਕਲੈਰੀਕਲ, ਉਹਦੇ 'ਚ ਆਫੀਸ਼ੀਅਲ ਉਹਦੇ 'ਚ ਜੋਬ ਸੀ। ਹੁਣੀ ਰਿਟਾਇਰ ਹੋਏ 2-3 ਮਹੀਨੇ ਪਹਿਲਾਂ। ਹਾਂਜੀ, ਤੇ ਇਹਦੀ ਬਹੁਤ ਸਪੋਰਟ ਰਹੀ ਹੈ। ਇਸ ਸਪੋਰਟ ਕਰਕੇ ਹੀ ਮੈਂ ਉਹ ਸਾਰੇ ਕੰਮ ਕਰ ਸਕਿਆ, ਆਪਣੇ ਨਾਟਕ ਲਿਖਣ ਦੇ ਜਾਂ ਥੀਏਟਰ ਦੀਆਂ ਵਰਕਸ਼ਾਪਸ ਕਰਨ ਦੇ, ਕਿਉਂਕਿ ਉਹ ਸਾਰਾ ਹੀ ਉਹ ਕੰਮ ਸੀ।
ਅਨੁਵਾਦ ਕਰਨ।
ਮੈਂ ਕੰਮ ਉਹ ਕੀਤਾ ਯਾਰ ਵੀ ਜਿਹੜਾ ਨਾ ਮੈਨੂੰ ਬੜਾ ਉਹ ਵੀ ਕਿਹਾ ਜਾਂਦਾ ਸੀ ਵੀ ਇਹ ਨਾ ਬੜਾ ਕੰਪਰੋਮਾਈਜ਼ ਨਹੀਂ ਕਰਦਾ ਤੇ ਇਸ ਕਿਸਮ ਦਾ ਬੜਾ ਖੜਾ ਹੈ, ਹਨਾ। ਇੱਕ ਟਾਈਮ ਤੇ ਹੈ ਵੀ ਸੀਗਾ ਉਹ, ਹੁਣ ਪਤਾ ਨਹੀਂ, ਮੈਨੂੰ ਤਾਂ ਲੱਗਦਾ ਮੈਂ ਕਾਫੀ ਘਟ ਗਿਆ, ਬਾਕੀ ਸਾਰੇ ਤਾਂ ਦੂਜਿਆਂ ਨੂੰ ਜ਼ਿਆਦਾ ਪਤਾ ਹੋਊਗਾ ਵੀ ਕਿੰਨਾ ਕੁ ਘਟਿਆ। ਤੇ ਉਹ ਕਰ ਮੈਂ ਤਾਂ ਹੀ ਸਕਿਆ ਕਿ ਕਿਸਮ ਦਾ ਜਿਹੜਾ ਜੂਠ ਸੀਗਾ, ਉਹ ਓਮ ਪ੍ਰਕਾਸ਼ ਵਾਲਮੀਕੀ ਸਾਹਿਬ ਦੀ ਜੋ ਉਹਨਾਂ ਦੀ ਜੀਵਨੀ ਸੀ, ਜਿਹਦੇ 'ਚ ਪਹਿਲੀ ਵਾਰੀ ਪੰਜਾਬ ਦੇ ਨਾਟਕਾਂ ਦੇ ਵਿੱਚ, ਮੈਂ ਦਾਅਵਾ ਨਹੀਂ ਕਰਦਾ ਪਰ ਮੈਨੂੰ ਲੱਗਦਾ ਹੈ, ਕਿਉਂਕਿ ਗੁਰਸ਼ਰਨ ਸਾਹਿਬ ਭਾਈ ਨੇ ਵੀ ਜਦੋਂ ਇਹ ਪਹਿਲੀ ਵਾਰੀ ਜੂਠ ਦਾ ਸ਼ੋਅ ਹੋਇਆ ਨਾ ਭਾਈ, ਇਹ ਹੋਇਆ ਮਈ ਡੇ ਦੇ ਉੱਤੇ ਨਾ ਲੁਧਿਆਣੇ, ਜਿਹੜਾ ਲਾਸਾਨੀ ਵਾਲਾ ਓਪਨ ਏਅਰ ਥੀਏਟਰ ਹੈਗਾ, ਉੱਥੇ ਨਾਟਕ ਹੁੰਦੇ ਸੀ। ਸੈਮੂਅਲ ਨੇ ਪਹਿਲਾ ਸ਼ੋਅ ਦਾ ਉੱਥੇ ਕੀਤਾ ਪਹਿਲੀ ਮਈ ਵਾਲੇ ਦਿਨ, ਤੇ ਉਹ ਨਾਟਕ ਕਿਉਂਕਿ ਬਹੁਤ ਟੀਮਾਂ ਆਉਂਦੀਆਂ ਸੀ, ਪੂਰੇ ਪੰਜਾਬ ਦਾ ਸੀਗਾ ਉਹ। ਤੇ ਮੈਨੂੰ ਲੱਗਦਾ ਰਾਤ 2 ਲੋਕ 2:30 ਵਜੇ ਗਏ ਹੋਣੇ ਉਹ। ਤੇ ਜਦੋਂ ਨਾਟਕ ਸੈਮੂਅਲ ਦਾ ਸ਼ੁਰੂ ਹੋਇਆ ਤੇ ਮੈਂ ਪਿੱਛੇ ਬੈਠਾ ਸੀ ਤੇ ਮੈਂ ਲੋਕਾਂ ਨੂੰ ਇੱਕ ਦੂਸਰੇ ਨੂੰ ਨਾ ਜਗਾਉਂਦੇ ਹੋਏ ਉਹ ਐ ਉੱਠ, ਤੇ ਉਹ ਨਾਟਕ ਜਦੋਂ ਜੂਠ ਹੋਇਆ ਤੇ ਗੁਰਸ਼ਰਨ ਭਾਜੀ ਉਹਦੇ ਬਾਰੇ ਬੋਲੇ ਤੇ ਉਹ ਬਹੁਤ ਅਗਲੇ ਵਾਰੀ ਬਾਅਦ ਫਿਰ ਉਹਨੇ ਤਾਂ ਕਈ ਇੰਟਰਵਿਊ ਵੀ ਦਿੱਤੀ ਇੰਡੀਅਨ ਐਕਸਪ੍ਰੈਸ ਨੂੰ ਹੋਰ ਨੂੰ ਕਿ ਪਹਿਲੀ ਵਾਰੀ ਪੰਜਾਬੀ ਨਾਟਕ ਦੇ ਵਿੱਚ ਸੋਲੋ ਤਾਂ ਹੋਇਆ ਹੀ, ਲੇਕਿਨ ਉਹ ਸਿਰਫ ਮਾਧਿਅਮ ਦੀ ਗੱਲ ਹੈ ਵੀ ਜਿਹੜਾ ਕਾਸਟ ਦਾ ਇਸ਼ੂ ਹੈ, ਹਨਾ, ਵੀ ਕਲਾਸ ਦਾ ਇਸ਼ੂ ਸੀ ਪੰਜਾਬ ਦੇ ਨਾਟਕਾਂ ਦੇ ਵਿੱਚ, ਪੰਜਾਬੀ ਦੇ ਨਾਟਕਾਂ ਦੇ ਵਿੱਚ, ਹਨਾ, ਕਹਾਣੀਆਂ 'ਚ ਵੀ ਸੀ ਸਾਡੇ, ਮਤਲਬ ਚਾਹੇ ਉਹ ਕ੍ਰਿਸ਼ਨ ਚੰਦਰ ਦੀਆਂ ਉਰਦੂ ਕਹਾਣੀਆਂ ਹੋਣ, ਬੇਦੀ ਸਾਹਿਬ ਦੀਆਂ ਕਹਾਣੀਆਂ ਹੋਣ, ਹਨਾ, ਲੇਕਿਨ ਕਾਸਟ ਦਾ ਇਸ਼ੂ ਔਰ ਉਸ ਦੀ ਪੇਨ ਇੰਨੀ ਸ਼ਿੱਦਤ ਦੇ ਨਾਲ। ਉਹ ਗੁਰਸ਼ਰਨ ਭਾਜੀ ਦਾ ਵੀ ਇਹ ਕਹਿਣਾ ਸੀ ਤੇ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਉਹ ਪਹਿਲਾ ਨਾਟਕ ਜਿਹੜਾ ਹੈ, ਉਹ ਜੂਠ ਸੀ। ਔਰ ਉਹ ਫਿਰ ਅਸੀਂ ਬਿਨਾਂ ਕਿਸੇ ਕੋਈ ਇੱਕ ਛੋਟਾ ਜਿਹਾ ਬਸ ਜਾਲ ਲਾਇਆ ਹੁੰਦਾ ਸੀ। ਜਾਲ ਦੇ ਵਿੱਚ ਅਸੀਂ ਉਹਨੂੰ ਕਹਿੰਦੇ ਸੀ ਮਾਈਂਡ ਸੈਟ, ਕਿ ਬੰਦੇ ਦੇ ਦਿਮਾਗ 'ਚ ਜਿਹੜੀਆਂ ਕੁਝ ਚੀਜ਼ਾਂ ਖੁੱਭ ਕੇ ਰਹਿ ਜਾਂਦੀਆਂ ਨਾ ਬਚਪਨ 'ਚ, ਜਿਵੇਂ ਉਹ ਕਾਸਟ ਵਾਲਾ ਬੰਦਾ ਹੈ, ਉਸ ਨੂੰ ਨਾ ਉਹ ਬਚਪਨ ਦੀ ਆਪਣੀ ਇੱਕ ਗੱਲ ਯਾਦ ਹੈ ਕਿ ਉਹ ਸਕੂਲ 'ਚ ਪੜ੍ਹਦਾ ਸੀਗਾ ਤੇ ਉਹਦੇ ਜਿਹੜਾ ਹੈਡਮਾਸਟਰ ਸੀ ਨਾ, ਉਸਨੇ ਉਹਨੂੰ ਇਸ ਕਰਕੇ ਕਿਹਾ ਵੀ ਇੱਥੋਂ ਦਾ ਪੱਤੇ ਤੋੜ ਲੈ ਤੇ ਟਾਹਣੀਆਂ ਤੋੜ ਲੈ ਤੇ ਉਹ ਝਾੜੂ ਬਣਾ ਲੈ ਤੇ ਝਾੜੂ ਦੇ, ਕਿਉਂਕਿ ਉਹਨੂੰ ਉਸ ਕਾਸਟ ਦੇ ਨਾਲ ਹੀ ਉਹਨੂੰ ਸਟੂਡੈਂਟ ਸਮਝਦਾ ਹੀ ਨਹੀਂ ਹੈ। ਉਹਨੂੰ ਸਟੂਡੈਂਟ ਸਮਝਦਾ ਹੀ ਨਹੀਂ ਹੈ, ਹੈ ਨੀ? ਤੇ ਕਲਾਸ ਨੂੰ ਹੱਥ ਨਹੀਂ ਲਾਉਣ ਦੇਣਾ। ਇਹ ਮੈਂ ਇਹਦੇ ਚੋਂ ਕਿਵੇਂ ਨਿਕਲਿਆ, ਇਹ ਵੀ ਹੈ ਸਾਡਾ, ਮੇਰਾ ਕਲਾਸ ਫੈਲੋ ਸੀ ਨਵਦੀਪ ਅਰੋੜਾ। ਉਸਨੇ ਪਹਿਲੀ ਵਾਰੀ ਮੈਨੂੰ ਝਟਕਾ ਦਿੱਤਾ, ਕਿਉਂਕਿ ਮੇਰੇ ਘਰ ਦਾ ਮਾਹੌਲ ਤਾਂ ਪਿਤਾ ਜੀ ਜ਼ਿਆਦਾ ਸਟ੍ਰਿਕਟਲੀ ਕਾਸਟੀਅਸ ਸੀ, ਲੇਕਿਨ ਫਿਰ ਵੀ ਕਾਸਟ ਮਾਂ ਮੇਰੀ ਨਹੀਂ ਸੀ। ਮਾਂ ਤਾਂ ਮੇਰੀ ਪੀਰਾਂ ਦੇ ਵੀ ਚੱਲ ਜਾਂਦੀ ਸੀ, ਦੇਗ ਵੀ ਚੜਾ ਜਾਂਦੀ ਸੀ, ਹੈ ਪੀਰ ਚੌਧਰੀ ਉਹਨਾਂ ਨੇ ਜਾਣਾ ਪੈਦਲ। ਤਾਂ ਉਹ ਗੱਲ ਮੇਰੀ ਮਾਂ ਕੋਲੋਂ ਮੇਰੇ ਚ ਆਈ। ਸੋ ਉਹ ਪਹਿਲੀ ਵਾਰੀ ਜਿਹੜਾ ਫਿਰ ਉਹ ਜੂਠ ਆ ਵੀ ਅਸੀਂ ਉਹਨੂੰ ਮਾਈਂਡ ਸੈਟ ਕਿਵੇਂ ਕਿਹਾ ਕਿ ਉਹਦੇ ਦਿਮਾਗ 'ਚ ਉਹ ਫਿਰ ਜਿਹੜਾ ਝਾੜੂ ਆ ਨਾ, ਉਹ ਝਾੜੂ ਭਾਈ ਉਹ ਫਿਰ ਉਹਦੇ ਅੰਦਰ ਨਾ ਖੁਣ ਗਿਆ, ਜਿਹਨੂੰ ਕਹਿੰਦੇ ਛਪ ਗਿਆ, ਤੇ ਉਹਨੂੰ ਅਸੀਂ ਫਿਰ ਸੈੱਟ ਦਾ ਹਿੱਸਾ ਬਣਾ ਲਿਆ। ਇਵੇਂ ਹੀ ਜੇ ਉਹਨੂੰ ਕੋਈ ਹੋਰ ਮਤਲਬ ਕਿਸੇ ਦੇ ਘਰ ਗਿਆ, ਉਹਨੂੰ ਯੂਨੀਵਰਸਿਟੀ ਪੜ੍ਹ ਲਿਆ, ਪੜ੍ਹ ਗਿਆ ਤੇ ਕਿਤੇ ਵੱਡੀ ਮਤਲਬ ਉਹਦਾ ਨਾਂ ਵੀ ਹੋ ਗਿਆ, ਹਨਾ, ਪਰ ਆਪਣੇ ਕਿਸੇ ਪ੍ਰੋਫੈਸਰ ਦੇ ਨਾਲ ਕਿਸੇ ਦੇ ਘਰੇ ਜਾਂਦਾ ਤੇ ਉਹਨੂੰ ਇੱਕ ਵੱਖਰੇ ਕੱਪ ਦੇ ਵਿੱਚ ਚਾਹ ਦਿੱਤੀ ਜਾਂਦੀ। ਤੇ ਹੁਣ ਉਹ ਜਿਹੜਾ ਵੱਖਰਾ ਕੱਪ ਹੈ ਉਹਦੇ ਦਿਮਾਗ 'ਚ ਹਨਾ ਇਹ ਤਿੰਨ ਚਾਰ ਕੋਨੇ ਬਣੇ ਹੋਏ ਆ ਉਹਦੇ ਦਿਮਾਗ 'ਚ, ਤੇ ਉਹਨਾਂ ਚਾਰ ਕੋਨਿਆਂ ਦੇ ਅੰਦਰ ਹੀ ਉਹ ਨਿਕਲ ਨਹੀਂ ਪਾ ਰਿਹਾ ਉਹਦੇ 'ਚ। ਉਹ ਜਾਲ ਹੈ, ਉਸ ਜਾਲ ਦੇ ਚਾਰ ਕੋਨਿਆਂ ਦੇ, ਇਹਨੂੰ ਅਸੀਂ ਕਹਿੰਦੇ ਮਾਈਂਡ ਸੈਟ। ਵੀ ਹੁਣ ਉਹ ਕਾਸਟ ਸਿਰਫ ਬਾਹਰ ਐਗਜ਼ਿਸਟ ਨਹੀਂ ਕਰਦੀ, ਕਿਵੇਂ ਉਹਦੀ ਸਾਈਕੋਲੋਜੀਕਲ ਮੈਮਰੀ ਦਾ ਹਿੱਸਾ ਬਣ ਗਈ ਔਰ ਕਿਵੇਂ ਕਿਵੇਂ ਉਹਨਾਂ ਮੈਮਰੀਜ਼ ਨੇ ਉਹਨੂੰ ਸਲੇਵ ਬਣਾਇਆ। That was the play actually. ਜਿਹੜਾ ਉਹ ਡਿਫਰੈਂਸ਼ੀਏਟ ਕਰਦਾ ਨਾਲ ਜੀਵਨੀ ਦੇ ਨਾਲੋਂ, ਜਦੋਂ ਉਸ ਨੂੰ ਡਰਾਮਾਟਾਈਜ਼ ਕੀਤਾ।
ਜੀ ਜੀ
ਕਿਉਂਕਿ ਜੀਵਨੀ ਚ ਤਾਂ ਉਹਨਾਂ ਨੇ ਸਿਰਫ ਆਪਣੀ ਜੀਵਨੀ ਲਿਖੀ ਹੈ, ਲੇਕਿਨ ਜੀਵਨੀ ਨੂੰ ਜਦੋਂ ਅਸੀਂ ਡਰਾਮਾਟਾਈਜ਼ ਕੀਤਾ ਕਿ ਜੇ ਕਾਸਟ ਸਿਰਫ ਬਾਹਰ ਹੋਵੇ ਤੇ ਵੀ ਜਿਵੇਂ ਓਮ ਪ੍ਰਕਾਸ਼ ਵਾਲਮੀਕੀ ਕਹਿੰਦੇ ਆ ਕਿ ਜਿਹੜੇ ਉਹਨਾਂ ਦੀਆਂ ਆਪਣੀਆਂ ਉਹਦੀਆਂ ਭਤੀਜੀਆਂ ਨੇ ਜਾਂ ਉਹਨਾਂ ਦੇ ਹੋਰ, ਈਵਨ ਉਹਨਾਂ ਦੀ ਵਾਈਫ ਵੀ ਜਿਹੜਾ ਹੈ, ਹੈਂ, ਭਤੀਜੀਆਂ ਨੇ ਆਪਣੇ ਨਾਂ ਬਦਲ ਲਏ ਆ ਤੇ ਉਹ ਆਪਣਾ ਨਾਂ ਆਪਣੇ ਫੰਕਸ਼ਨਾਂ ਦੇ ਵਿੱਚ ਜੇ ਵਿਆਹ ਸ਼ਾਦੀ ਹੁੰਦੀ ਤੇ ਕਾਰਡ ਤੇ ਵਾਲਮੀਕੀ ਉਹਨਾਂ ਦਾ ਨਾਂ ਨਹੀਂ ਲਿਖਿਆ ਜਾਂਦਾ, ਕਿਉਂਕਿ ਉਹਨਾਂ ਦੇ ਅੰਦਰ ਕੋਈ ਡਰ ਹੈ ਵੀ ਸਾਡੀ ਪਛਾਣ ਉਜਾਗਰ ਹੋ ਜਾਣੀ।
ਸੋ ਇਹ ਸਿਰਫ ਇੱਕ ਸੋਸ਼ੀਓਲੋਜੀਕਲ ਮਾਮਲਾ ਨਹੀਂ ਹੈ, ਇਹ ਇੱਕ ਸਾਈਕੋਲੋਜੀਕਲ ਲਿਬਰੇਸ਼ਨ ਦਾ ਮਾਮਲਾ ਹੈ।
ਜਿਵੇਂ ਤੁਸੀਂ ਇਹਦੀ ਜੂਠ ਦੀ ਗੱਲ ਕੀਤੀ, ਜਿਹੜਾ ਕਿ ਓਮ ਪ੍ਰਕਾਸ਼ ਬਾਲਮੀਕੀ ਦੀ ਸਵੈ ਜੀਵਨੀ ਤੇ ਆਧਾਰਿਤ ਤੁਹਾਡਾ ਨਾਟਕ ਸੀ।
ਜੀ ਜੀ ਜੀ
ਤੇ ਜਿਹੜਾ ਇਹ ਤੋਂ ਬਾਅਦ ਜਿਵੇਂ ਤੁਹਾਡਾ ਇੱਕ ਹੋਰ ਨਾਟਕ ਸੀਗਾ ਤੈਂ ਕੀ ਦਰਦ ਨਾ ਆਇਆ, ਉਹ ਵੀ ਮਤਲਬ ਇਸੇ ਲਈ ਫਾਲੋ ਅਪ ਕਿਹਾ ਜਾ ਸਕਦਾ ਇੱਕ ਤਰ੍ਹਾਂ, ਜਿਵੇਂ ਇਹ ਕਾਸਟਿਜ਼ਮ ਨਾਲ ਰਿਲੇਟਡ ਸੀ, ਤਾਂ ਉਹ ਤੋਂ ਬਾਅਦ ਫਿਰ 2002 ਦੀ ਜਿਹੜੀ ਗੁਜਰਾਤ ਹਿੰਸਾ ਹੁੰਦੀ ਹੈ, ਤੁਸੀਂ ਉਹਦੇ ਬਾਰੇ ਜਿਹੜਾ ਇਹ ਨਾਟਕ ਲਿਖਿਆ ਤੈਂ ਕੀ ਦਰਦ ਨਾ ਆਇਆ। ਤੇ ਜਦ ਕਿ ਉਹ ਤੋਂ ਬਾਅਦ ਜਿਹੜੇ ਤੁਹਾਡੇ ਨਾਟਕ ਨੇ, ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ, ਉਹ ਥੋੜੇ ਜ਼ਿਆਦਾ ਮੇਰੇ ਖਿਆਲ ਨਾਲ ਮਤਲਬ ਜਿਵੇਂ ਸਹਿਜਤਾ ਵੱਲ ਵੀ ਤੁਹਾਡਾ ਫਿਰ ਇੱਕ ਜਾਣਾ ਜਾਂਦਾ, ਸਾਜ਼ ਰਾਜ਼ੀ ਹੈ ਜਦੋਂ ਆਪਾਂ ਵੇਖਦੇ ਹਾਂ।
ਹਾਂ, ਮ੍ਰਿਤੂ ਲੋਕ ਹੈ,
ਮ੍ਰਿਤੂ ਲੋਕ ਹੋ ਗਿਆ, ਹਾਂਜੀ, ਸ਼ਹਾਦਤ ਤੇ ਹੋਰ ਨਾਟਕ ਵੀ ਵਿੱਚ ਦੀ ਆਉਂਦਾ।
ਹਾਂ ਹਾਂ, ਭਗਤ ਸਿੰਘ ਵਾਲਾ ਹੈ, ਹਨਾ। ਯਾਰ ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਨਾ, ਤੈਂ ਕੀ ਦਰਦ ਨਾ ਆਇਆ, ਤੈਂ ਕੀ ਦਰਦ ਨਾ ਆਇਆ। ਹੁਣ ਜਿਵੇਂ ਆ ਕਿ ਕਿਹੜੇ ਕਿਹੜੇ ਬੰਦੇ ਤੁਹਾਡੇ ਜੀਵਨ 'ਚ ਕਿਵੇਂ ਕਿਵੇਂ ਰੋਲ ਪਲੇ ਕਰਦੇ ਆ। ਇੱਥੇ ਇਹ ਯੂਨੀਵਰਸਿਟੀ 'ਚ ਮੈਂ ਬਾਅਦ ਉਹ ਬੰਦੇ ਦਾ ਨਾਂ ਨਹੀਂ ਲਿਆ ਕਿਉਂਕਿ ਉਹ ਥੀਏਟਰ ਡਿਪਾਰਟਮੈਂਟ ਦਾ ਹਿੱਸਾ ਨਹੀਂ ਸੀਗਾ। ਹੁੰਦਾ ਸੀ ਜੇਪੀ, ਜੱਸੀ ਕਹਿੰਦੇ ਸੀ ਉਹਨੂੰ, ਜਤਿੰਦਰਪ੍ਰੀਤ ਨਾਂ ਸੀ, ਜਰਨਲਿਜ਼ਮ ਸੀਗਾ, ਹੈ ਨੀ। ਤੇ ਉਹਦੇ ਨਾਲ ਮੇਰੀ ਬਹੁਤ ਨੇੜਤਾ ਹੋ ਗਈ, ਬਹੁਤ ਜ਼ਿਆਦਾ ਸਾਂਝ ਹੋ, ਬਹੁਤ ਜ਼ਿਆਦਾ ਸਾਂਝ ਹੋ, ਹੈ ਨਾ। ਤੇ ਜਦੋਂ 2001 ਦੇ ਦੰਗੇ ਹੋਏ, 84 ਦੇ ਦੰਗਿਆਂ ਤੋਂ ਬਾਅਦ, ਉਹ ਬਹੁਤ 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 ਪੇਨਫੁਲ ਸੀ, ਬਹੁਤ ਪੇਨਫੁਲ ਸੀ ਐਕਸਟ੍ਰੀਮਲੀ, ਹੈ ਨਾ। ਮੈਨੂੰ ਯਾਦ ਆਇਆ ਤੇ ਮੈਂ ਕੁਸਮ ਇੱਥੇ ਰਹਿੰਦਾ ਸੀ ਤੇ ਕੁਸਮ ਦੇ ਮਦਰ ਵੀ ਨਾਲ ਰਹਿੰਦੇ ਸੀ। ਜਦੋਂ ਮੈਂ ਟੀਵੀ, ਮੈਂ ਐਕਚੁਅਲੀ ਮਤਲਬ ਕੋਈ ਇਹ ਸਿੰਬੋਲਿਕ ਗੱਲ ਨਹੀਂ ਕਰ ਰਿਹਾ, ਮਤਲਬ ਜਿਹਨੂੰ ਕਹਿੰਦਾ ਫੁੱਟ ਫੁੱਟ ਕੇ ਰੋਣਾ। ਟੀਵੀ ਤੇ ਚੱਲ ਰਿਹਾ ਸੀ, ਟੀਵੀ ਤੇ ਉਹ ਮੈਂ ਰੋਂਦੇ ਦੇਖਿਆ ਉਹਨਾਂ ਔਰਤਾਂ ਨੂੰ, ਬੱਚਿਆਂ ਨੂੰ ਤੇ ਉਹ ਸਾਰਾ ਕੁਛ ਤੇ, ਹੈ ਨਾ। ਤੇ ਇਸ ਲਈ ਕਿ ਇਤਫਾਕਨ ਕੀ ਗੱਲ ਸੀ ਕਿ ਜੇਪੀ ਉਹਨਾਂ ਦੇ ਲੁਧਿਆਣੇ ਜਾ ਚੁੱਕਾ ਸੀਗਾ, ਉਹ ਲੁਧਿਆਣੇ ਦਾ ਸੀਗਾ, ਤੇ ਲੈਂਡਲਾਈਨ ਫੋਨ ਹੁੰਦਾ ਸੀ, ਮੋਬਾਈਲ ਦਾ ਹੁੰਦਾ ਨਹੀਂ ਸੀ। ਫੋਨ ਆ ਗਿਆ ਉਹਦਾ, ਮੈਂ ਕੀ ਕਰ ਰਿਹਾ? ਮੈਂ ਕਿਹਾ ਰੋ ਰਿਹਾ। ਬਿਲਕੁਲ ਹੀ ਨਹੀਂ, ਕੋਈ ਹੈਲੋ ਨਹੀਂ, ਨਾ ਉੱਧਰੋਂ ਹੈਲੋ। ਕਹਿੰਦਾ ਕੀ ਕਰ ਰਿਹਾ? ਮੈਂ ਕਿਹਾ ਰੋ ਰਿਹਾ। ਕਹਿੰਦਾ ਆ ਜਾ ਮਿਲ ਕੇ ਰੋਂਦੇ ਹਾਂ। ਖਤਮ। ਆ ਜਾ ਮਿਲ ਕੇ ਰੋਂਦੇ। ਮੈਂ ਲੁਧਿਆਣੇ ਚਲਾ ਗਿਆ। ਇੱਥੋਂ ਤੈਂ ਕੀ ਦਰਦ ਨਾ ਹੋਇਆ ਦੀ ਜਿਹੜੀ ਸ਼ੁਰੂਆਤ ਹੈ। ਨਹੀਂ ਥੋੜਾ ਜਿਹਾ ਮੈਂ ਉਹ ਫਿਰ ਹੁਣ ਕਿਉਂਕਿ ਨਾਲ ਉਹ ਕੋਈ ਘਟਨਾਵਾਂ ਤਾਂ ਅਸੀਂ ਸਾਰੀਆਂ ਅਸੀਂ ਦੇਖੀਆਂ ਪੜ੍ਹੀਆਂ, ਕਿਵੇਂ ਜੋ ਦੰਗੇ ਹੋਏ ਉਹ ਤਾਂ ਹੋਏ ਹੀ, ਹੈ ਨਾ।
ਉਹ ਦੰਗਿਆਂ ਤੋਂ ਬਾਅਦ ਜੋ ਹੋਇਆ, ਮੈਡੀਕਲ ਕੈਂਪ ਨਹੀਂ ਲੱਗਣ ਦੇਣੇ, ਜਿਹੜਾ ਕੋਈ ਉਹ ਕੈਂਪ ਦੇ ਵਿੱਚ ਉਹਨਾਂ ਦਾ ਕੋਈ ਉਹ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਤੇ ਕੇਸ ਪਾ ਦੇਣੇ, ਹਨਾ, ਪੀਸ ਮਾਰਚ ਨਹੀਂ ਕੱਢਣ ਦੇਣੇ, ਹਨਾ। ਔਰ ਜੋ ਦੰਗਿਆਂ ਤੋਂ ਇਲਾਵਾ ਫਿਰ ਜੋ ਉੱਥੇ ਡਿਟੇਲ 'ਚ ਕੀ ਜਾਣਾ, ਗਰਭਵਤੀ ਔਰਤਾਂ ਤੇ ਉਹਨਾਂ ਨਾਲ ਤੇ ਗੈਂਗ ਰੇਪ, ਔਰ ਗੈਂਗ ਰੇਪ ਦੇ ਵਿੱਚ ਜਿਹੜੇ ਇਨਵੋਲਵ ਬੰਦੇ ਨੇ ਉਹਨਾਂ ਨੂੰ ਗਾਈਡ ਸਰਕਾਰੀ ਤੌਰ ਤੇ ਜਿਵੇਂ ਕੀਤਾ ਗਿਆ, ਹਨਾ। ਮਿਨਿਸਟਰੀ ਦੇ ਵਿੱਚ ਇੱਕ ਬੰਦਾ ਬੈਠਾ ਹੈ ਉੱਥੇ ਅਹਿਮਦਾਬਾਦ ਤੋਂ, ਉਹਨਾਂ ਨੂੰ ਉਹ ਕਰ ਰਿਹਾ, ਉਹਨਾਂ ਕੋਲ ਉਹ ਫੋਨ ਨੇ, ਹਨਾ। ਤੇ ਇਸ ਤੋਂ ਵੀ ਵੱਧ ਮੇਰੇ ਲਈ ਜਿਹੜੀ ਹੋਰ ਜਦੋਂ ਫਿਰ ਮੈਂ ਨਾ ਪਰੇਸ਼ਾਨ ਕਰਨ ਵਾਲੀ ਗੱਲ ਸੀ, ਜਦੋਂ ਪਾਰਲੀਮੈਂਟ 'ਚ ਉਹਦੇ ਤੇ ਡਿਸਕਸ਼ਨ ਹੋਈ ਨਾ ਬਾਹਰ, ਸੌਰੀ, ਹਨਾ, ਜੋ ਵੀ ਹੈ, ਹੈਂ, ਜਦੋਂ ਉਹ ਡਿਸਕਸ਼ਨ ਹੋਈ ਤੇ ਮੈਂ ਦੇਖਿਆ ਕਿ ਸਾਰੇ ਹਿੰਦੁਸਤਾਨ ਉਹਦੇ ਖਿਲਾਫ ਬੋਲ ਰਿਹਾ ਹੈ, ਲੇਕਿਨ ਪੰਜਾਬ ਦੇ ਰਿਪਰੈਜ਼ੈਂਟ ਕਰਨ ਵਾਲੀ ਜਿਹੜੀ ਸਾਡੀ ਸਰਕਾਰ ਅਕਾਲੀਆਂ ਦੀ, ਉਹ ਉਹਨਾਂ ਦੇ ਨਾਲ ਖੜੀ ਹੈ। ਇੱਕ ਸ਼ਬਦ ਨਹੀਂ ਬੋਲਿਆ। ਖਿਲਾਫ ਤਾਂ ਕੀ ਬੋਲਣਾ ਸੀਗਾ, ਉਹਨਾਂ ਦੇ ਹੱਕ 'ਚ ਖੜੇ ਨੇ, ਉਹਨਾਂ ਦੇ ਹੱਕ 'ਚ ਵੋਟਾਂ ਪਾਈਆਂ। ਇਹ ਹੋਰ ਵੀ ਪੇਨਫੁਲ ਪੰਜਾਬ ਹੋ ਗਈ ਜੋ ਅਸੀਂ ਜਿੰਨਾ ਕੁ ਜੁੜੇ ਸੀਗੇ। ਤੇ ਹੁਣ ਮੈਂ ਉਹ ਜੇਪੀ ਨਾਲ ਗੱਲ ਤਾਂ ਚੱਲ ਰਹੀ ਸੀ, ਜੇਪੀ ਦੇ ਨਾਲ ਅਮਰਤਾ ਹੁੰਦੀ ਸੀ, ਅਮਰਤਾ ਉਹਨਾਂ ਨੇ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹ ਦੋਨੇ ਦੋਸਤ ਸੀ ਅੱਛੇ, ਬਾਅਦ 'ਚ ਲਿਵਿੰਗ 'ਚ ਰਹੇ ਉਹ, ਹੈਂ ਜੀ। ਤੇ ਕਹਿੰਦੇ ਨਾਟਕ ਲਿਖਣਾ ਹੈ। ਨਾਟਕ ਮੇਰੇ ਦਿਮਾਗ 'ਚ ਇਹੀ ਬਣਿਆ ਸੀ ਕਿ ਪੰਜਾਬ ਨੂੰ ਕੀ ਹੋ ਗਿਆ, ਵੀ ਇਹ ਲੋਕ ਸਾਡੇ ਨੁਮਾਇੰਦੇ ਨੇ, ਪੰਜਾਬ ਤਾਂ ਖਾਲਸੇ ਦਾ ਹੈ, ਵੀ ਰਾਮ ਦੇ ਨਾਮ ਤੇ ਤਾਂ ਇਹ ਕਰ ਰਹੇ ਤੇ ਖਾਲਸੇ ਦੇ ਨਾਮ ਤੇ ਕੀ ਹੋ ਰਿਹਾ?
ਤੇ ਇਸੇ ਚੋਂ ਇਹ ਨਾਮ ਜਿਹੜਾ ਆਇਆ, ਤੈਂ ਕੀ ਦਰਦ।
ਹਾਂ, ਉਹ ਗੁਰਬਾਣੀ ਚੋਂ ਹੈ ਨਾ, ਏਤੀ ਮਾਰ ਪਈ ਗੁਰੂ ਨਾਨਕ। ਓ ਮਾਈ ਗੌਡ। ਹੈ ਜੀ, ਮਤਲਬ ਇਹ ਮੇਰਾ ਇਹ ਮੰਨਣਾ, ਇਹਨੂੰ ਤੁਸੀਂ ਮੇਰਾ ਕਹਿ ਸਕਦੇ ਆ ਵੀ ਮੈਂ ਵਹਿਮੀ ਭਰਮੀ ਵੀ ਕਹਿ ਲਓ ਕਿ ਅਨਸਾਇੰਟੀਫਿਕ ਗੱਲ ਕਹਿ ਲਓ, ਪਰ ਮੈਂ ਇਹਨੂੰ ਤਾਂ ਇਸ ਤਰੀਕੇ ਨਾਲ ਸਮਝਦਾ ਵੀ ਜਿਵੇਂ ਨਾ ਇਹਦੀ ਇੱਕ ਬਕਾਇਦਾ ਫਿਜ਼ੀਕਲ ਸਾਇੰਸ ਆ ਕਿ ਜਿਹੜੀਆਂ ਆਹਾਂ ਨੇ ਨਾ, ਜੇ ਉਹਨਾਂ ਨੂੰ ਬਾਹਰ ਨਿਕਲਣ ਦਾ ਰਸਤਾ ਨਹੀਂ ਨਾ ਮਿਲਦਾ, ਉਹ ਭਾਈ ਧਰਤੀ ਪਲਟ ਦਿੰਦੀ ਐ, ਇੰਨੀ ਤਾਕਤ ਹੁੰਦੀ ਉਹਨਾਂ ਦੀ। ਦਬੀਆਂ ਰਹਿ ਗਈਆਂ ਨਾ ਆਹਾਂ, ਛਾਤੀਆਂ 'ਚ ਨਿਕਲੀਆਂ, ਸਾਡਾ ਅੱਖਾਂ 'ਚ ਤੁਹਾਨੂੰ ਰੋਣ ਤੱਕ ਨਹੀਂ ਦਿੱਤਾ ਜਾ ਰਿਹਾ। ਹੈਂ, ਐਡਾ ਤਸ਼ੱਦਦ, ਐਡਾ ਤਸ਼ੱਦਦ। ਤੇ ਫਿਰ ਮੇਰੇ ਦਿਮਾਗ 'ਚ ਪਤਾ ਨਹੀਂ ਹੁਣ ਕਿਵੇਂ ਉਹ ਕਹਾਣੀ ਬਣੀ, ਮੇਰੇ ਦਿਮਾਗ 'ਚ ਆਇਆ ਆਪਣਾ ਜਿਹੜੇ ਉਹ ਗਨੀ ਖਾਂ ਤੇ ਨਬੀ ਖਾਂ ਦੇ ਕਰੈਕਟਰ, ਕਿਉਂਕਿ ਮੇਰੇ ਦਿਮਾਗ 'ਚ ਨਾ ਇਹ ਕਿਤੇ ਨਾ ਕਿਤੇ ਇਹ ਜਾ ਕੇ ਜਦੋਂ ਮੈਂ ਕਿਸਾਨਾਂ ਦੀ ਖੁਦਕੁਸ਼ੀ ਵਾਲਾ ਨਾਟਕ ਲਿਖੂੰਗਾ ਨਾ, ਮ੍ਰਿਤੂ ਲੋਕ, ਉਹਦੇ 'ਚ ਜਾ ਕੇ ਤਾਂ ਬਹੁਤ ਹੋਰ ਜ਼ਿਆਦਾ ਹਾਈਟ ਤੇ ਆਏਗੀ ਇਹ ਗੱਲ। ਲੇਕਿਨ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਹਮੇਸ਼ਾ ਰਹੀ ਆ ਕਿ ਹਿੰਦੁਸਤਾਨ ਦੀ ਜਦੋਂ ਪਰੰਪਰਾ ਨੂੰ, ਖਾਸ ਤੌਰ ਤੇ ਹਿੰਦੂ ਪਰੰਪਰਾ ਨੂੰ ਜਦੋਂ ਪੇਸ਼ ਕੀਤਾ ਜਾਂਦਾ ਨਾ, ਉਹਦੇ 'ਚ ਆਤਮਾ ਦੀ ਮਹੱਤਤਾ, ਜੋ ਕਿ ਅਨਡਾਊਟਡਲੀ ਆਤਮਾ, ਰੂਹ ਕਹਿ ਲਓ, ਮਾਈਂਡ ਦੇ ਸੈਂਸ ਦੇ ਵਿੱਚ ਕਹਿ ਲਓ, ਚੇਤਨਾ ਕਹਿ ਲਓ, ਹਨਾ, ਉਹਦੇ ਤੇ ਤਾਂ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਲੇਕਿਨ ਦੇਹ, ਬਾਡੀ, ਬਾਡੀ ਕਿੰਨੀ ਇੰਪੋਰਟੈਂਟ ਹੈ ਵੀ ਉਹ ਜਿੰਨਾ ਕੁਝ ਹਿੰਦੂ ਪਰੰਪਰਾ ਚ, ਟ੍ਰੈਡੀਸ਼ਨ ਚ ਇਹ ਕਿ ਭਾਈ ਜੇ ਰੱਬ ਨੇ ਵੀ ਕੁਝ ਕਰਨਾ ਹੈ ਨਾ, ਰੱਬ ਤਾਂ ਸਭ ਤੋਂ ਵੱਡੀ ਆਤਮਾ ਹੈ, ਪਰਮਾਤਮਾ ਕਹਿੰਦੇ ਉਹਨੂੰ। ਪਰ ਜੇ ਆਤਮਾ ਨੇ ਹੀ ਸਭ ਕੁਝ ਕਰ ਲੈਣਾ ਹੋਵੇ ਤੇ ਉਹਨੂੰ ਮਨੁੱਖੀ ਦੇਹ ਚ ਆਉਣ ਦੀ, ਅਵਤਾਰ ਧਾਰਨ ਦੀ ਲੋੜ ਹੀ ਕਿਉਂ ਪੈਂਦੀ ਬਈ? ਫਿਰ ਰਾਮ ਬਣ ਕੇ ਇਹ ਬਕਾਇਦਾ ਕੌਸ਼ੱਲਿਆ ਦੇ ਗਰਭ 'ਚ ਆ ਕੇ 9 ਮਹੀਨੇ ਉਲਟੇ ਲਟਕਣ ਦੀ, ਰਾਮ ਜੀ ਨੂੰ ਜਾਂ ਕ੍ਰਿਸ਼ਨ ਨੂੰ ਮਤਲਬ ਜੇਲ੍ਹ ਦੇ ਵਿੱਚ ਦਵਾਰਕੀ ਜਿਹੜਾ ਹੈਗਾ, ਜਿਹੜੀ ਆਪਣਾ ਉਹਨਾਂ ਦੀ ਮਾਂ ਹੈ ਦੇਵਕੀ ਹੈ, ਤੇ ਵੀ ਬਾਡੀ ਹੈ ਨਾ, ਵੀ ਰੱਬ ਨੂੰ ਵੀ ਜੇ ਉਸਨੇ ਇਸ ਮਟੀਰੀਅਲ ਵਰਲਡ ਆ ਕੇ ਕੋਈ ਇੰਟਰਵੀਨ ਕਰਨਾ, ਉਹਨੂੰ ਲੱਗਦਾ ਵੀ ਗਲਤ ਹੋ ਰਿਹਾ ਤੇ ਠੀਕ ਕਰਨਾ ਹੈ, ਤਾਂ ਉਹਨੂੰ ਬਾਡੀ, ਇਹ ਡਾਇਲਾਗ ਹੈ ਬਕਾਇਦਾ ਬਾਅਦ ਚ ਮ੍ਰਿਤੂ ਲੋਕ ਦੇ ਵਿੱਚ। ਪਰ ਉਦੋਂ ਇੰਨੀ ਕਲੀਅਰਿਟੀ ਚ ਨਹੀਂ ਸੀ, ਪਰ ਇੰਨਾ ਮੈਨੂੰ ਇੰਪੋਰਟੈਂਟ ਸੀ ਕਿ ਬਾਡੀ ਮਿਸਿੰਗ ਹੈ। ਵੀ ਅਸੀਂ ਚੇਤਨਾ, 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 ਉਹ ਚੇਤਨਾ ਵੀ ਫਿਰ ਮਾਈਂਡ ਦੇ ਵਿੱਚ ਜਾ ਕੇ ਉਹ ਸਿਮਟ ਜਾਂਦੀ ਹੈ ਔਰ ਮਾਈਂਡ ਸਿਮਟਦਾ ਸਿਮਟਦਾ ਜਿਹੜਾ ਹੈ, ਯਾਦਾਂ ਤੱਕ ਸੀਮਤ ਰਹਿ ਜਾਂਦਾ। ਯਾਦਾਂ ਜਿਹੜੀਆਂ ਨੇ ਫਿਰ ਸਮੂਹਿਕ ਹੋ ਜਾਂਦੀਆਂ, ਸਿੱਖਾਂ ਦੀਆਂ ਯਾਦਾਂ ਵੱਖਰੀਆਂ, ਹਿੰਦੂਆਂ ਦੀਆਂ ਵੱਖਰੀਆਂ, ਮੁਗਲਾਂ ਦੀਆਂ ਵੱਖਰੀਆਂ, ਉਹ ਵੱਖਰੀਆਂ, ਮਤਲਬ ਡਿਵੀਜ਼ਨ। ਜਦੋਂ ਮੈਂ ਬਾਡੀ ਨਾਲ ਜੁੜਦਾ ਤੇ ਬਾਡੀ ਮੈਂ ਦੇਖਦਾ ਵੀ ਡਿਵਾਈਡ ਨਹੀਂ ਕਰਦੀ ਹੈ। ਬਾਡੀ ਤਾਂ ਮੇਰੀਆਂ ਅੱਖਾਂ ਮੈਨੂੰ ਸਾਰਾ ਚੰਦ ਤਾਰਿਆਂ ਤੱਕ ਤੇ ਸੂਰਜ ਤੱਕ ਤੇ ਉਹਦੇ ਤੱਕ ਲੈ ਜਾਂਦੀਆਂ, ਹਵਾ ਤੇ ਸਾਹ ਵੀ। ਬਾਡੀ, ਮੈਨੂੰ ਇਹ ਫੀਲ ਹੋ ਰਿਹਾ ਸੀ ਕਿ ਬਾਡੀ ਜੋ ਹੈ ਉਹ ਬ੍ਰਹਮੰਡੀ ਚੀਜ਼ ਹੈ। ਬਾਡੀ ਬ੍ਰਹਮੰਡੀ ਚੀਜ਼ ਹੈ, ਮਾਈਂਡ ਡਿਵੀਜ਼ਿਵ ਹੈ। ਇੰਨਾ ਸਾਫ਼ ਨਹੀਂ ਲੱਗ ਰਿਹਾ ਸੀ ਜਿੰਨਾ ਹੁਣ ਮੈਂ ਬੋਲ ਰਿਹਾ। ਤੇ ਮੈਂ ਫਿਰ ਇਹ ਕੀ ਕੀਤਾ ਵੀ ਦੋ ਜਿਹੜੇ ਗਨੀ ਖਾਂ ਤੇ ਨਬੀ ਖਾਂ ਸੀ ਨਾ, ਉਹਦੇ ਚ ਮੈਂ ਜਿਹੜਾ ਇਸ ਨਾਟਕ ਦੇ ਵਿੱਚ ਹੋਰ ਨਹੀਂ ਤਾਂ ਇਹਨੂੰ ਬਹੁਤ ਜ਼ਿਆਦਾ ਨਾ ਪ੍ਰੋਪੇਗੈਂਡਾ ਨਾਟਕ ਹੀ ਸਮਝਿਆ ਜਾਂਦਾ, ਜਿਹੜਾ ਮੈਂ ਨਹੀਂ ਲੱਗਦਾ, ਮੈਂ ਨਹੀਂ ਕਹਿੰਦਾ ਪ੍ਰੋਪੇਗੈਂਡਾ ਹੈ ਇਹਦੇ ਚ, ਲੇਕਿਨ ਇਹ ਪ੍ਰੋਪੇਗੈਂਡਾ ਨਾਟਕ ਹੈ, ਇਹ ਮੈਂ ਘੱਟੋ ਘੱਟ ਨਹੀਂ ਇਹਦੇ ਨਾਲ ਸਹਿਮਤ। ਡਾਕਟਰ ਆਤਮਜੀਤ, ਉਹਨਾਂ ਨੇ ਬਹੁਤ ਮੇਰੇ ਰਿਸਪੈਕਟਡ ਸੀਨੀਅਰ ਨੇ, ਉਹਨਾਂ ਨੇ ਕਿਹਾ ਸੀ ਬਹੁਤ ਸ਼ਬਦ ਪਤਾ ਨਹੀਂ ਸ਼ਾਇਦ ਲਾਊਡ ਹੈ ਕੁਛ ਇੱਦਾਂ ਇੱਦਾਂ ਜਾਂ ਜ਼ਿਆਦਾ ਸੀ ਨਹੀਂ, ਪਰ ਮੇਰਾ ਇਹ ਸੀ ਕਿ ਮੈਂ ਇਹ ਕੁਐਸਚਨ ਕਰੀ, ਇੱਕ ਤਾਂ ਬਾਡੀ ਇੰਪੋਰਟੈਂਟ ਹੈ, ਦੂਸਰਾ ਮੈਂ ਕਹਿ ਰਿਹਾ ਸੀ ਕਿ ਜਿੰਨੀ ਡਿਵੈਲਪਮੈਂਟ ਹੋ ਰਹੀ ਹੈ ਨਾ, ਜਿੰਨੀ ਡਿਵੈਲਪਮੈਂਟ ਦਿਖਦੀ ਹੈ ਵੀ ਪਹਿਲਾਂ ਬੰਦਾ ਪੈਦਲ ਤੁਰਦਾ ਸੀ, ਫਿਰ ਉਹਨੇ ਯੱਕਾ ਬਣਾ ਲਿਆ, ਫਿਰ ਗੱਡੇ ਬਣ ਗਏ, ਰੱਥ ਬਣ ਗਏ, ਘੋੜੇ ਜੋੜ ਲਏ, ਫਿਰ ਮੋਟਰਾਂ ਆ ਗਈਆਂ, ਹਵਾਈ ਜਹਾਜ਼ ਆ ਗਏ। ਇਹ ਸਾਰੀ ਟੈਕਨੋਲੋਜੀਕਲ, ਤਕਨੀਕੀ, ਇਹਨੇ ਮਨੁੱਖ ਦੀ ਚੇਤਨਾ ਉਹ ਇੱਕੋ ਸਮੇਂ ਤੇ ਖੜੀ ਹੈ, ਉਹਦੇ 'ਚ ਵਿਕਾਸ ਨਹੀਂ ਹੋ ਰਿਹਾ। ਇਹ ਮੈਂ ਮਤਲਬ ਮੈਨੂੰ ਇਹ ਲੱਗਦਾ ਕਿ ਮਹਾਭਾਰਤ ਦੇ ਵੇਲੇ ਵੀ ਮਨੁੱਖ ਜਿਹੜਾ ਹੈ ਉਨਾ ਹੀ ਕਮੀਨਾ ਹੈ, ਉਨਾ ਹੀ ਲੋਭੀ ਹੈ, ਉਨਾ ਹੀ ਹਿੰਸਕ ਹੈ, ਉਨਾ ਹੀ ਮੁਗਲ ਕਾਲ ਦਾ ਮਨੁੱਖ ਹੈ ਜਦੋਂ ਗੁਰੂ ਸਾਹਿਬ ਨੂੰ ਜੰਗਾਂ ਲੜਨੀਆਂ ਪੈਂਦੀਆਂ ਨੇ, ਹੈ ਨਾ? ਤੇ ਉਨਾ ਹੀ ਮਤਲਬ ਅਸੀਂ ਇਵੋਲਵ, ਮਤਲਬ ਕੌਨਸ਼ੀਅਸਨੈਸ ਦੇ ਤੌਰ ਦੇ ਉੱਤੇ ਐਵੋਲੂਸ਼ਨ ਨਹੀਂ ਹੋ ਰਹੀ। I want to question it ਵੀ ਤੁਹਾਡਾ ਮੈਥਮੈਟੀਕਲ ਕੁਐਸਚਨਸ ਨੂੰ ਜਾਂ ਪ੍ਰੋਬਲਮਸ ਨੂੰ ਸੋਲਵ ਕਰਨ ਦੀ ਤੁਹਾਡੀ ਇੰਟੈਲੈਕਚੁਅਲ ਕਪੈਸਿਟੀ, ਬੌਧਿਕ ਕਪੈਸਿਟੀ ਬਹੁਤ ਵੱਧ ਗਈ ਹੋਊਗੀ, ਲੇਕਿਨ ਦੂਸਰੇ ਦਾ ਦਰਦ ਮਹਿਸੂਸ ਕਰਨ ਦੀ ਜੋ ਸ਼ਿੱਦਤ ਹੈ, ਹਮਦਰਦ ਹੋਣਾ, ਦਰਦ ਮਨੁੱਖੀ ਬਾਡੀ ਔਰ ਦੂਸਰੀਆਂ ਬਾਡੀਜ਼ 'ਚ ਜੋ ਮੈਂ ਫਰਕ ਕਰਦਾ ਨਾ ਕਿ ਹਰ ਬਾਡੀ ਦਰਦ ਫੀਲ ਕਰ ਲੈਂਦੀ, ਮਨੁੱਖੀ ਬਾਡੀ ਉਦੋਂ ਬਣਦੀ ਜਦੋਂ ਉਹ ਦੂਸਰੇ ਦਾ ਦਰਦ। ਹਾਂਜੀ, ਇਹ ਮੈਂ ਰਮਾਇਣ ਤੋਂ, ਤੁਲਸੀ ਰਮਾਇਣ ਤੋਂ, ਉੱਥੇ ਦੋਹਾ ਆਉਂਦਾ ਸੀ, ਕਹਿੰਦੇ ਵੀ ਸੰਤ ਜ਼ਿਆਦਾ ਕੋਮਲ ਹੈ ਜਾਂ ਮੱਖਣ ਜ਼ਿਆਦਾ ਕੋਮਲ ਹੈ? ਪੁੱਛਿਆ ਕਿ ਹੈ ਗੋਸਵਾਮੀ ਤੁਲਸੀਦਾਸ ਹੈ। ਉਹ ਫਿਰ ਉਹ ਦੋਹੇ ਨਾ, ਸੰਤ ਹਿਰਦੈ ਨਵਨੀਤ ਸਮਾਨਾ, ਨਵਨੀਤ ਮੱਖਣ ਨੂੰ ਕਹਿੰਦੇ। ਹਾਂਜੀ, ਪਰ ਉਹ ਕਹਿੰਦੇ ਨਹੀਂ ਵੀ ਮੱਖਣ ਤਾਂ ਉਦੋਂ ਪਿਘਲਦਾ ਹੈ ਜਦੋਂ ਉਹਨੂੰ ਸੇਕ ਲੱਗਦਾ। ਸੰਤ ਉਦੋਂ ਪਿਘਲਦਾ ਜਦੋਂ ਕਿਤੇ ਵੀ ਕਿਸੇ ਨੂੰ ਵੀ ਸੇਕ ਲੱਗਦਾ।
ਕਿਆ ਬਾਤ!
ਇਹ ਫਰਕ ਹੈ। ਇਹ ਹਮਦਰਦੀ ਦੀ ਕਪੈਸਿਟੀ ਤੁਹਾਡੀ ਕਿੰਨੀ ਹੈ, ਉਹਨੇ ਤੁਸੀਂ ਮਨੁੱਖ। ਦਰਦ ਤਾਂ ਕੋਈ ਵੀ ਬੋਡੀ, ਕਿਸੇ ਨੂੰ ਵੀ ਤੁਸੀਂ ਠੋਕਰ ਮਾਰੋਗੇ, ਈਵਨ ਮਿੱਟੀ 'ਚ ਠੋਕਰ ਮਾਰੋਗੇ, ਉੱਡੂਗੀ, ਹੈ ਨਾ, ਤੁਹਾਡੇ ਸਿਰ ਨੂੰ ਪਊਗੀ, ਹੈ ਨਾ? ਤੋ ਮੈਂ ਉਸ ਨਾਟਕ 'ਚ ਇੱਕ ਕੁਐਸਚਨ ਕਰਨਾ ਚਾਹੁੰਦਾ ਸੀ ਕਿ ਕਿੰਨੀਆਂ ਵੀ ਮਸ਼ੀਨਾਂ ਬਣ ਗਈਆਂ, ਕਿੰਨੀ ਪੜ੍ਹਾਈ ਲਿਖਾਈ ਡਿਵੈਲਪ ਹੋ ਗਈ, ਨਿਊਟਨ ਆ ਗਿਆ, ਆਇਨਸਟਾਈਨ ਆ ਗਿਆ, ਜਹਾਜ਼ ਬਣ ਗਏ, ਹਥਿਆਰ ਤਬਾਹੀ ਦੇ ਉਹ ਬਣ ਗਏ, ਸਹੂਲਤਾਂ ਸਾਰਾ ਕੁਝ ਬਣ ਗਿਆ, ਹੈ ਨਾ? ਲੇਕਿਨ ਬੰਦਾ ਨਾ ਤਾਂ ਗਰੀਡ ਤੋਂ, ਲਾਲਚ ਤੋਂ, ਆਪਣੇ ਲੋਭ ਤੋਂ, ਨਾ ਹੀ ਆਪਣੇ ਡਰ ਤੋਂ, ਨਾ ਉਹ ਨਿਰਭੈ ਹੋਇਆ ਤੇ ਨਾ ਨਿਰਵੈਰ ਹੋਇਆ ਭਾਈ।
ਔਰ ਜਦੋਂ ਤੁਸੀਂ ਨਿਰਭੈ ਤੇ ਨਿਰਵੈਰ ਨਹੀਂ ਹੋਵੋਗੇ, ਫਿਰ ਤੁਸੀਂ ਹਿੰਸਕ ਹੋਵੋਗੇ ਹੀ ਹੋਵੋਗੇ। ਜਦੋਂ ਤੁਸੀਂ ਡਰੇ ਹੋਏ ਹੋਵੋਗੇ, ਤੁਸੀਂ ਕਿਸੇ ਨਾ ਕਿਸੇ ਵਿਚਾਰਧਾਰਾ ਨਾਲ, ਕਿਸੇ ਨਾ ਕਿਸੇ ਪਛਾਣ ਨਾਲ, ਚਾਹੇ ਪਛਾਣ ਕਮਿਊਨਿਜ਼ਮ ਦੀ ਹੀ ਕਿਉਂ ਨਾ ਹੋਵੇ, ਸੋਸ਼ਲਿਜ਼ਮ ਦੀ ਕਿਉਂ ਨਾ ਹੋਵੇ, ਸਿੱਖੀ ਦੀ ਹੋਵੇ, ਹਿੰਦੂ ਦੀ ਹੋਵੇ, ਕਿਸੇ ਵੀ ਪਛਾਣ ਨਾਲ, ਕਿਉਂਕਿ ਡਰ ਹੈ ਜਿਹੜਾ, ਡਰ ਨੂੰ ਕੋਈ ਸਹਾਰਾ ਚਾਹੀਦਾ ਭਾਈ। ਡਰਿਆ ਬੰਦਾ ਕੱਲਾ ਨਾ, ਜਿਹੜਾ ਉਹ ਜਿਹਨੂੰ ਉਹ ਕਹਿੰਦੇ ਨਾ ਆਪਣਾ ਟੈਗੋਰ ਸਾਹਿਬ, "ਇਕਲਾ ਚਲੋ", ਹੈ ਨਾ, ਇਕਲਾ ਚਲੋ। ਨਾਨਕ ਵੀ ਏਕਮ ਆਕਾਰ ਦੀ ਗੱਲ ਕਰਦੇ ਆ।
ਤੁਹਾਡਾ ਜਿਹੜਾ ਸ਼ਹਾਦਤ ਤੇ ਹੋਰ ਨਾਟਕ ਹੈ, ਉਹ ਵੀ ਭਗਤ ਸਿੰਘ ਨਾਲ ਸੰਬੰਧਿਤ ਹੈ ਜਾਂ ਸਿਰਫ ਨੋ ਐਗਜ਼ਿਟ ਜਿਹੜਾ ਹੈਗਾ?
ਨਹੀਂ, ਉਹ ਸੇਮ ਇੱਕੋ ਹੀ ਨਾਟਕ ਆ। ਮੈਂ ਜਸਟ ਦੋ ਲਾਈਨਾਂ ਚ ਜੇ ਤੁਸੀਂ ਕਹੋ ਤੇ ਕੰਪਲੀਟ ਕਰ ਲਿਆ।
ਜੀ ਜੀ
ਹੈ ਨੀ? ਬਾਕੀ ਤਾਂ ਉਹਦੇ ਚ ਗੁਜਰਾਤ ਦੰਗਿਆਂ ਦੀਆਂ ਕਹਾਣੀਆਂ ਨੇ, ਲੇਕਿਨ ਉਹਦੀ ਖਾਸੀਅਤ ਪੰਜਾਬ ਨਾਲ ਕਿਵੇਂ ਜੁੜਿਆ ਉਹ ਨਾਟਕ, ਉਹ ਕੱਲਾ ਗੁਜਰਾਤ ਦੰਗਿਆਂ ਤੇ ਨਹੀਂ ਹੈ। ਉਹ ਜੁੜਿਆ ਵੀ ਜਿਹੜਾ ਗਨੀ ਖਾਂ ਤੇ ਨਬੀ ਖਾਂ, ਦੋ ਸਾਡੇ ਹਿਸਟੋਰੀਕਲ ਕਰੈਕਟਰ ਜਿਹੜੇ ਗੁਰੂ, ਦਸਵੇਂ ਗੁਰੂ ਜਿਹੜੇ ਸਾਡੇ ਨੇ, ਹਨਾ, ਉਹਨਾਂ ਨੂੰ ਮੁਗਲਾਂ ਦੀ ਫੌਜ ਦੇ ਘੇਰੇ ਤੋਂ ਕੱਢ ਕੇ ਉਹ ਇੱਕ ਤਰ੍ਹਾਂ ਨਾਲ ਲੈ ਗਏ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਯਾਰ ਵੀ ਅੱਜ ਤੋਂ ਤੁਸੀਂ ਮੇਰੇ ਫਰਜ਼ੰਦ, ਪੰਜਵੇਂ, ਹੈ ਨਾ, ਫਰਜ਼ੰਦ ਤੁਸੀਂ ਹੋ ਤੇ ਹੁਣ ਮੈਨੂੰ ਤੇ ਜਦੋਂ ਤੁਹਾਡੇ ਤੇ ਕਦੀ ਭੀੜ ਪਵੇ ਤੇ ਮੈਂ ਹੋਵਾਂ ਨਾ ਹੋਵਾਂ, ਲੇਕਿਨ ਮੇਰਾ ਖਾਲਸਾ ਹੋਏਗਾ ਤੇ ਜਦੋਂ ਤੁਸੀਂ ਖਾਲਸੇ ਕੋਲ ਜਾਓਗੇ ਤੇ ਖਾਲਸਾ ਤੁਹਾਡੀ ਮਦਦ ਕਰੇਗਾ। ਉਹਦਾ ਹੁਕਮਨਾਮਾ ਕਹਿੰਦੇ ਗੁਰੂ ਸਾਹਿਬ ਨੇ ਉਹਨਾਂ ਨੂੰ ਨਾ ਲਿਖ ਕੇ ਦਿੱਤਾ, ਜਿਹੜਾ ਕਹਿੰਦੇ ਕਦੇ ਹਿਸਟੋਰੀਕਲੀ ਹੈ। ਤੇ ਗਨੀ ਖਾਨ ਨਬੀ ਖਾਨ ਕੋਲ ਉਹ ਹੁਕਮਨਾਮਾ ਹੈ। ਹੁਣ ਮੈਂ ਇੱਥੇ ਕੁਐਸਚਨ ਇਹ ਕਰਨਾ ਸੀ ਕਿ ਹਿਸਟਰੀ ਬਦਲੀ ਨਹੀਂ, ਅੱਜ ਵੀ ਔਰੰਗਜ਼ੇਬ ਦੇ ਸਮੇਂ ਵਾਲਾ ਚੇਤਨਾ, ਉਹੀ ਮਨ ਅੱਜ ਵੀ ਰਾਜ ਕਰ ਰਿਹਾ ਹੈ। ਗਨੀ ਖਾਂ ਤੇ ਨਬੀ ਖਾਂ ਜਿਹੜੇ ਨੇ, ਉਹ ਕਹਿੰਦੇ ਵੀ ਨਾ ਹੁਣ 300 ਸਾਲ ਬਾਅਦ ਨਾ ਕਹਿੰਦੇ ਵੀ ਚੱਲ ਦੇਖ ਕੇ ਆਈਏ ਯਾਰ, ਹੁਣ ਔਰੰਗਜ਼ੇਬ ਤੋਂ ਬਾਅਦ ਦਾ ਹਿੰਦੁਸਤਾਨ ਕਿਵੇਂ ਦਾ ਲੱਗਦਾ ਹੈ। ਤੇ ਉਹ ਜਦੋਂ ਚੋਗੇ ਬੰਨ੍ਹ ਕੇ ਗਨੀ ਖਾਂ ਤੇ ਨਬੀ ਖਾਂ ਬਣ ਜਾਂਦੇ ਆ ਤੇ ਉਹ ਜਦੋਂ ਧਰਤੀ ਤੇ ਆਉਂਦੇ ਆ ਤੇ ਪਹਿਲਾਂ ਤਾਂ ਬੜੇ ਹੈਰਾਨ ਹੁੰਦੇ, ਓਏ ਹੈਂ, ਉਹ ਜਦੋਂ ਮੋਟਰ ਦੇਖਦੇ, ਰੇਲ ਗੱਡੀ ਦੇਖਦੇ ਵੀ ਬਿਨਾਂ ਹਾਥੀ ਤੋਂ, ਬਿਨਾਂ ਘੋੜੇ ਤੋਂ ਗੱਡੀਆਂ ਚੱਲ ਰਹੀਆਂ। ਫਿਰ ਦੇਖਦੇ ਵੀ ਸੂਰਜ ਡੁੱਬ ਗਿਆ ਪਰ ਹਨੇਰਾ ਹੀ ਨਹੀਂ ਹੋ ਰਿਹਾ ਹੈ ਜੀ, ਬੰਦੇ ਨੇ ਤਾਂ ਰੋਸ਼ਨੀ ਬੰਨ੍ਹ ਲਈ, ਬੜਾ ਚਕਾਚੌਂਧ ਹੁੰਦਾ ਟੈਕਨੋਲੋਜੀ ਦੀ ਉਹ ਲਾ ਕੇ। ਜਦੋਂ ਪਰ ਦੰਗੇ ਸ਼ੁਰੂ ਹੋ ਜਾਂਦੇ ਆ, ਗੁਜਰਾਤ 'ਚ ਫਸੇ ਹੋਏ ਆ ਉਹ, ਦੰਗੇ ਸ਼ੁਰੂ ਹੋ ਜਾਂਦੇ ਆ ਤੇ ਫਿਰ ਉਹ ਦੇਖਦੇ ਵੀ ਹੈਂ, ਕੁਛ ਵੀ ਨਹੀਂ ਬਦਲਿਆ। ਫਿਰ ਉਹ ਬੰਦੇ ਦਾ ਬਾਹਰਲੀ ਦੀ ਬਜਾਏ ਜਿਹੜਾ ਬੰਦੇ ਦਾ ਅੰਦਰਲਾ ਹੈ, ਉਹਦੇ ਅੰਦਰ ਦੀ ਕਰੂਰਤਾ, ਉਹਦੇ ਅੰਦਰ ਦੀ ਬੇਕਿਰਕੀ, ਬੇਰਹਿਮੀ, ਵੀ ਡਰ ਚ ਹੋਰ ਕਿਵੇਂ ਜ਼ਿਆਦਾ ਹਿੰਸਕ ਹੁੰਦਾ। ਉਹ ਹੁਣ ਉੱਥੇ ਫਸ ਗਏ, ਕਹਿੰਦੇ ਕੀ ਕਰੀਏ, ਕੀ ਕਰੀਏ? ਤੇ ਉਹ ਫਿਰ ਉਹ ਗੱਲ ਕਰਦੇ ਆ, ਕਹਿੰਦਾ ਵੀ ਉਹ ਹੁਕਮਨਾਮਾ, ਹੁਕਮਨਾਮਾ ਪੰਜਾਬ ਨਾਲ ਕਿਵੇਂ ਜੁੜਦਾ ਹੈ ਵੀ ਹੁਣ ਮਤਲਬ ਖਾਲਸਾ ਸਾਨੂੰ ਬਚਾਏਗਾ, ਗੁਰੂ ਸਾਹਿਬ ਤਾਂ ਨਹੀਂ ਹੈ। ਉਹ ਜਦੋਂ ਖਾਲਸੇ ਕੋਲ ਜਾਂਦੇ ਆ ਤਾਂ ਹੁਣ ਖਾਲਸੇ ਕੋਲ ਜਾਂਦੇ ਤਾਂ ਖਾਲਸੇ ਦੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਕੋਲ, ਅਕਾਲੀਆਂ ਕੋਲ ਗਿਆ ਫਸਦੇ। ਇਹ ਟ੍ਰੈਜਿਕ ਕਾਮੇਡੀ। ਹੁਣ ਜਿਹੜਾ ਉਹ ਖਾਲਸਾ ਜਾਂ ਜਿਹੜਾ ਉਹ ਪੋਲੀਟੀਕਲ ਹੋਏਗਾ, ਉਹ ਤਾਂ ਉਹਨਾਂ ਦੇ ਬੰਦਿਆਂ ਦੇ ਨਾਲ ਰਲਿਆ ਹੋਇਆ। ਜਿਹੜੇ ਉੱਥੇ ਹਿੰਦੂਤਵਵਾਦੀ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਮੈਂ ਆਪਣੇ ਨਾਟਕ 'ਚ ਦਿਖਾਇਆ ਕਿ ਉਹ ਸਰਹੰਦ ਦਾ ਨਵਾਬ ਹੀ ਹੈ ਜਿਹੜਾ ਹੁਣ ਇਹ ਬਣਿਆ। ਵੀ ਸਰਹੰਦ ਦਾ ਨਵਾਬ ਤੇ ਹਿੰਦੂਤਵ ਦੇ ਨਾਂ ਤੇ ਕਤਲ ਕਰਨ ਵਾਲਾ, ਉਹਨੇ ਸਿਰਫ ਮਾਸਕ ਚੇਂਜ ਹੋਏ। ਸਿਰਫ ਮਾਸਕ ਚੇਂਜ ਹੋਏ। ਔਰ ਅੱਜ ਦੇ ਸਰਹੰਦ ਦੇ ਨਵਾਬ ਨੂੰ ਜਿਹੜਾ ਹੁਣ ਹਿੰਦੂਤਵ ਵਾਲਾ ਮਾਸਕ ਪਾ ਕੇ ਆ ਰਿਹਾ ਹੈ, ਉਹ ਖਾਲਸਾ ਸਪੋਰਟ ਕਰ ਰਿਹਾ। That's the crux of the play. ਤੇ ਜਦੋਂ ਉਹ ਫਿਰ ਕਹਿੰਦੇ ਵੀ ਹੈਂ, ਖਾਲਸਾ ਤਾਂ ਹੈ ਨਹੀਂ, ਤੇ ਖਾਲਸਾ ਕਿੱਥੇ ਗਿਆ? ਤੇ ਫਿਰ ਉਹ ਜਿਹੜਾ ਹੈ ਆਪਣੀ ਉਹ ਬਾਡੀ ਦੇਹ ਉੱਥੇ ਛੱਡ ਕੇ, ਜਿਹੜਾ ਚੋਗਾ ਹੈ, ਜਿਹੜੇ ਉਹ ਵਾਪਸ ਚਲੇ ਜਾਂਦੇ ਹਿਸਟਰੀ 'ਚ 300 ਸਾਲ ਬਾਅਦ। ਤੇ ਜਿਹੜਾ ਸੂਤਰਧਾਰ ਹੈ ਨਾਟਕ ਦਾ, ਕਹਿੰਦਾ, ਯਾਰ, ਉਹ ਤਾਂ ਹਿਸਟੋਰੀਕਲ ਲੋਕ ਸੀ, ਉਹਨਾਂ ਕੋਲ ਇਹ ਫੈਸਿਲਿਟੀ ਸੀ, ਉਹ ਵਾਪਸ ਚਲੇ ਗਏ, ਪਰ ਮੈਂ ਤਾਂ ਇਸ ਸਮੇਂ ਦਾ, ਮੈਂ ਕਿੱਥੇ ਜਾਵਾਂ? ਮੈਨੂੰ ਤਾਂ ਖਾਲਸੇ ਨੂੰ ਲੱਭਣਾ ਪੈਣਾ। ਕਿੱਥੋਂ ਲੱਭੂੰਗਾ? That was the end of ਜਿਹੜਾ ਉਹਦਾ
ਤੈਂ ਕੀ ਦਰਦ ਨਾ।
ਹਾਂ, ਤੈਂ ਕੀ ਦਰਦ ਨਾ ਆਇਆ। ਉਹਦੇ 'ਚ ਬਾਕੀ ਬਹੁਤ ਦਰਦਨਾਕ ਘਟਨਾਵਾਂ ਜਿਹੜੀਆਂ ਉਹਦੇ 'ਚ ਉਹ ਸਾਰੀਆਂ ਹੈਗੀਆਂ। ਕੰਜਕਾਂ ਵਾਲਾ ਸੀਨ ਹੈ ਕਿ ਕਿਵੇਂ ਜਿਹੜੇ ਬਲਾਤਕਾਰੀ ਲੋਕ ਨੇ, ਹਾਂ, ਇੱਕ ਪਾਸੇ ਉਹ ਬਲਾਤਕਾਰ ਕਰਕੇ ਆਉਂਦੇ ਨੇ, ਦੂਸਰੇ ਪਾਸੇ ਗਏ ਆ ਕੇ ਉਹ ਦੇਵੀ ਦੀ ਪੂਜਾ ਕਰਦੇ।